ਵੀਰ ਸਿੰਘ ਜੀ ਦੇ ਨਾਲ ਮੇਲ ਮਿਲਾਪ ਹੁੰਦਾ ਰਹਿੰਦਾ ਹੈ ਅਤੇ ਅੱਜ ਬੜੀ ਖੁਸ਼ੀ ਹੋਈ ਹੈ ਕਿਉਂਕਿ ਮੈਂ ਪਿਛਲੇ ਸਾਲ ਵੀ ਚਾਹੁੰਦਾ ਸੀ ਆਉਣਾ, ਮੈਂ ਨਹੀਂ ਆ ਸਕਿਆ ਇਸ ਸਥਾਨ ਤੇ, ਕਿ ਬਹੁਤ ਵੱਡੀ ਜੋ ਸੇਵਾ ਦਾ ਪ੍ਰਵਾਹ, ਜੋ ਗੁਰੂ ਨਾਲ ਜੋੜਨ ਦਾ ਪ੍ਰਵਾਹ ਚਲਾਇਆ, ਬਹੁਤ ਖੁਸ਼ੀ ਦੀ ਗੱਲ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ, ਕਿਉਂਕਿ ਇਹਨਾਂ ਦਾ ਪਿੰਡ ਵੀ ਬੋਪਾਰਾਏ ਹੈ, ਮੇਰਾ ਰਕਬਾ ਹੈ, ਤੇ ਵੱਡੀ ਗੱਲ ਸਾਡਾ ਇਹਨਾਂ ਨਾਲ ਤੀਹ ਸਾਲ ਪਹਿਲਾਂ ਦਾ ਇੱਕ ਰਿਸ਼ਤਾ, ਜਦ ਇਹ ਗੁਰਦੁਆਰਾ ਸਾਹਿਬ ਮੁੱਲਾਂਪੁਰ ਦੇ ਵਿੱਚ ਸੇਵਾ ਨਿਭਾ ਰਹੇ ਸੀ, ਤੇ ਮੈਂ ਅੱਜ ਇਹਨਾਂ ਦੇ ਦਰਸ਼ਨ ਕਰਕੇ ਵੀ ਬੜੀ ਮਨ ਨੂੰ ਖੁਸ਼ੀ ਹੋਈ ਹੈ, ਕਿਉਂਕਿ ਉਹ ਵਿਦਵਾਨ, ਉਹ ਕਥਾਵਾਚਕ ਗਿਆਨੀ ਭੁਪਿੰਦਰ ਸਿੰਘ ਜੀ, ਜਿਨ੍ਹਾਂ ਦਾ ਨਾਮ ਪੂਰੇ ਵਿਸ਼ਵ ਦੇ ਵਿੱਚ ਹੈ, ਅੱਜ ਬੜੀ ਖੁਸ਼ੀ ਹੋਈ ਹੈ। ਤੇ ਮੈਂ ਬੇਨਤੀ ਕਰਦਾ ਕਿ ਇਹ ਜਿਹੜੀ ਕਿ ਪੁਸਤਕ ਹੈ ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ, ਇਹ ਅਸੀਂ ਰਿਲੀਜ਼ ਕਰਨੀ ਹੈ। ਉਸ ਤੋਂ ਪਹਿਲਾਂ ਦੋ ਚਾਰ ਮਿੰਟ, ਪੰਜ ਮਿੰਟ ਜਿਵੇਂ ਵੀ ਗਿਆਨੀ ਜੀ ਚਾਹਣ ਉਹ ਬੋਲਣਗੇ, ਫਿਰ ਪੁਸਤਕ ਰਿਲੀਜ਼ ਕਰਕੇ ਅਸੀਂ ਫ੍ਰੀ ਹੋਵਾਂਗੇ। ਬਹੁਤ ਬਹੁਤ ਮਿਹਰਬਾਨੀ।
ਤਾਖਤ ਚਵਰ ਛਤਰ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਸ਼ਮੂਲੀਅਤ ਕਰਦੀ ਸਮੂਹ ਸੰਗਤ, ਆਪ ਗੁਰ ਚਰਨਾਂ ਨਾਲ ਜੁੜ ਬੈਠੇ ਹੋ। ਦਾਸ ਦੀ ਵੀ ਹਾਜ਼ਰੀ ਲਵਾਓ, ਫਤਿਹ ਪ੍ਰਵਾਨ ਕਰੋ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲੀ ਵਾਰ ਇਸ ਸਥਾਨ ਤੇ ਦਰਸ਼ਨ ਕੀਤੇ, ਮਨ ਪ੍ਰਸੰਨ ਹੋਇਆ ਕਿ ਸਾਡੇ ਜਥੇ ਦੇ ਗੁਰਮੁਖ ਪਰਿਵਾਰ ਗਿਆਨੀ ਮੁਖਤਿਆਰ ਸਿੰਘ ਜੀ, ਜੋ ਹਮੇਸ਼ਾ ਵਾਸਤੇ ਜੋ ਸਾਡੇ ਜਥੇ ਦੀ ਪਰੰਪਰਾ ਹੈ, ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ, ਜਿੱਥੇ ਆਪ ਉਹ ਮਹਾਨ ਯੋਧੇ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਨਾਲ ਰਹਿ ਕੇ ਸ੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਜੀ ਹੋਰਾਂ ਨਾਲ ਰਹਿ ਕੇ ਆਪਣੇ ਜੀਵਨ ਨੂੰ ਢਾਲੇ। ਉੱਥੇ ਠੀਕ ਹੈ, ਗ੍ਰਸਤੀ ਪਰਿਵਾਰ ਦੇ ਵਿੱਚ ਹਮੇਸ਼ਾ ਜੁੜਿਆ ਰਹਿੰਦਾ, ਲੇਕਿਨ ਜਿਸ ਨੇ ਗ੍ਰਹਿਸਤੀ ਹੋ ਕੇ ਆਪਣੇ ਪਰਿਵਾਰ ਨੂੰ ਗੁਰੂ ਨਾਲ ਜੋੜ ਲਿਆ, ਮੰਨ ਲਓ ਵੀ ਉਹਨੇ ਆਪਣਾ ਸਫਲਾ ਕਰ ਲਿਆ। ਉਹ ਗਿਆਨੀ ਮੁਖਤਿਆਰ ਸਿੰਘ ਜੀ ਜਦੋਂ ਮੈਂ ਦਰਸ਼ਨ ਕੀਤੇ, ਬੱਚਿਆਂ ਸਮੇਤ ਹਾਜ਼ਰੀ ਭਰ ਰਹੇ ਸਨ। ਬਹੁਤ ਬਹੁਤ ਧੰਨਵਾਦ। ਅਤੇ ਗੁਰਮੁਖ ਪਿਆਰੇ ਕ੍ਰਿਸ਼ਨ ਕੁਮਾਰ ਜੀ ਬਾਵਾ ਜੀ, ਉੱਨੀ ਸੌ ਚੁਰਾਸੀ ਤੋਂ ਬਾਅਦ ਪਚਾਸੀ ਵਿੱਚ ਮੈਂ ਮੁੱਲਾਂਪੁਰ ਮਹਾਂਪੁਰਖਾਂ ਦੀ ਜੋ ਵਿੱਦਿਆ ਦਿੱਤੀ ਸੀ, ਉਹ ਪਹਿਲੀ ਕਥਾ ਗੁਰੂ ਗ੍ਰੰਥ ਸਾਹਿਬ ਜੀ ਦੀ ਆਰੰਭ ਕੀਤੀ ਸੀ। ਉੱਥੇ ਇਹਨਾਂ ਨਾਲ ਬਹੁਤ ਪ੍ਰੇਮ ਬਣਿਆ। ਹਮੇਸ਼ਾ ਬਾਬਾ ਬੰਦਾ ਸਿੰਘ ਜੀ ਬਹਾਦਰ ਦੇ ਜੀਵਨ ਦੀ ਪੜਚੋਲ ਕਰਦੇ ਰਹਿੰਦੇ ਆ। ਪਰਿਵਾਰ ਇਸ ਪਾਸੇ ਜੁੜਿਆ ਹੋਇਆ। ਨਗਰ ਰਕਬਾ ਹੋਣ ਦੇ ਨਾਤੇ ਆਪਣੇ ਸਥਾਨ 'ਚ ਇਹਨਾਂ ਨੇ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਦਾ ਯਾਦਗਾਰ ਬਣਾਈਏ, ਬੜਾ ਸੋਹਣਾ ਸਥਾਨ ਬਣਾਇਆ। ਉਹ ਧਰਤੀ ਜਿੱਥੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿਸ ਵੇਲੇ ਸਤਿਗੁਰੂ ਜੀ ਯੂਪੀ ਦੇ ਇਲਾਕੇ ਵਿੱਚ ਵਿਚਰਦੇ ਹੋਏ ਮੁੜ ਪੰਜਾਬ ਦੀ ਧਰਤੀ ਤੇ ਆਏ ਤੇ ਜਾਣਾ ਸੀ ਸਤਿਗੁਰੂ ਜੀ ਨੇ ਭਾਈ ਕੀ ਡਰੋਲੀ ਵੱਲ ਨੂੰ। ਉਸ ਵੇਲੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾਖਿਆਂ ਤੋਂ ਹੁੰਦੇ ਹੋਏ ਰਾਕਵੇ ਨਗਰ ਵਿੱਚ ਚਰਨ ਪਾਏ ਸਨ ਮੀਰੀ ਪੀਰੀ ਦੇ ਮਾਲਕ ਨੇ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦਾ ਪਹਿਲਾਂ ਤੋਂ ਸਥਾਨ ਹੈ। ਜਿਸ ਵੇਲੇ ਬਾਬਾ ਚੇਤ ਸਿੰਘ ਜੀ ਸਨ, ਉਸ ਵੇਲੇ ਮਹਾਂਪੁਰਖ ਬਾਬਾ ਜੀ ਉਸ ਸਥਾਨ ਦੇ ਉੱਤੇ ਜੋ ਮੋਹੀ ਤੇ ਜੰਪਲ ਸਨ, ਉਹਨਾਂ ਨੇ ਬਾਬਾ ਕਰਮ ਸਿੰਘ ਜੀ ਦਾਸ ਛੋਟੇ ਹੁੰਦੇ ਉਹਨਾਂ ਦੇ ਦਰਸ਼ਨ ਕਰਦੇ ਰਹੇ ਤੇ ਤਿਆਰ ਤਿਆਰ ਸਿੰਘ ਸਨ। ਗੱਤਕੇ ਦੇ ਵਿੱਚ ਉਹਨਾਂ ਦੀ ਇੱਕ ਲੱਤ ਵੱਢੀ ਗਈ ਸੀ, ਲੇਕਿਨ ਉਸੇ ਤਰ੍ਹਾਂ ਹੀ ਉਹ ਲੋਹੇ ਦੀ ਲੱਤ ਦੇ ਨਾਲ ਜਦੋਂ ਛੋਟੇ ਹੁੰਦੇ ਵੇਖਦੇ ਜਿੱਡਾ ਕਾ ਪੰਡਾਲ ਹੈ ਤੇ ਇਸ ਤੋਂ ਤਕਰੀਬਨ ਚਾਰ ਕੁ ਗੁਣਾ ਵੱਧ ਸੰਗਤ ਹੁੰਦੀ, ਇਕੱਲੇ ਹੀ ਪ੍ਰਸ਼ਾਦ ਵਰਤਾਉਂਦੇ ਬਾਬਾ ਕਰਮ ਸਿੰਘ ਜੀ। ਮਹਾਕਾਲ ਸਨ ਤੇ ਬਾਟਾ ਲੈ ਕੇ ਤੇ ਦੇਗ ਤਿੰਨ ਤਿੰਨ ਕਰਮ ਤੱਕ ਸਿੰਘ ਨੂੰ ਕਹਿੰਦੇ ਸਾਵਧਾਨ, ਤੇ ਸ਼ਾਦਾ ਉਹਦੇ ਹੱਥ 'ਚ ਹੀ ਜਾਂਦਾ ਸੀ।
ਬੱਚੇ ਦਾ ਜੇ ਗੋਲੀਆਂ ਖੇਡਦੇ, ਮੇਰਾ ਖਿਆਲ ਇੰਨਾ ਨਿਸ਼ਾਨਾ ਨਹੀਂ ਹੋਣਾ ਜਿੰਨਾ ਉਹਨਾਂ ਦਾ ਪ੍ਰਸ਼ਾਦ ਵਰਤਾਉਣ ਦਾ ਨਿਸ਼ਾਨਾ ਸੀ। ਬੁੱਢੇ ਦਲ ਦੇ ਸੇਵਕ ਸਨ ਉਹ। ਉਹਨਾਂ ਤੋਂ ਬਾਅਦ ਬਾਬਾ ਸੰਤਾ ਸਿੰਘ ਜੀ ਵੀ ਉੱਥੇ ਇੱਕ ਰਸ ਜਾਂਦੇ ਰਹੇ ਤੇ ਉਹ ਇਹ ਬੁੱਢੇ ਦਲ ਦਾ ਹੀ ਸਥਾਨ ਹੈ। ਮੈਂ ਤਿੰਨ ਥਾਂ ਬਾਬਾ ਜੀ ਨੇ ਮੈਨੂੰ ਦੱਸੇ ਸੀ, ਜਿੱਥੇ ਵੀ ਹੋ ਸਕੇ ਆਇਓ। ਮੈਂ ਕਿਹਾ ਵੀ ਇਹ ਆਪਣੀ ਥਾਂ ਹੈ, ਵੀ ਗਿਆਨੀ ਜੀ ਹੈਗੇ ਨਾ, ਇਹਨਾਂ ਦੇ ਦਰਸ਼ਨ ਹੋ ਜਾਣਗੇ, ਉਹ ਤਾਂ ਨਹੀਂ ਦਰਸ਼ਨ ਦਿੰਦੇ ਕਿਤੇ ਕਿਤੇ। ਤੇ ਚਲੋ ਬੜੀ ਕਿਰਪਾ ਹੋਈ ਮਹਾਰਾਜ ਦੀ, ਜੋ ਇਹਨਾਂ ਨੇ ਉਸ ਥਾਂ ਤੇ ਮਨ ਦਾ ਉਦਮ ਵਿਚਾਰ ਚਿਤਵਿਆ। ਇਹਨਾਂ ਦੇ ਭਰਾ ਸਨ ਭਗਵਾਨ ਸਿੰਘ ਜੀ, ਵੱਡੇ ਸਨ ਇਹਨਾਂ ਤੋਂ, ਤੇ ਉਹਨਾਂ ਨਾਲ ਵੀ ਉੱਥੇ ਮਿਲਦੇ ਰਹੇ। ਬੜਾ ਪਿਆਰ ਪਰਿਵਾਰ ਨੇ ਦਿੱਤਾ। ਚਲੋ ਸਰੀਰ ਕਰਕੇ ਵੀ ਰਿਸ਼ਤਾ ਸੰਬੰਧ ਹੈ ਕੋਈ, ਇਸ ਕਰਕੇ ਤੇ ਮੀਰੀ ਪੀਰੀ ਦੇ ਮਾਲਕ ਨੇ ਉਹ ਧਰਤੀ ਨੂੰ ਸਰਸਬਜ਼ ਕੀਤਾ। ਸਾਰੀ ਉਹ ਧਰਤੀ 'ਚ ਮਹਾਰਾਜ ਦੇ ਚਰਨ ਪਏ ਛੇਵੇਂ ਪਾਤਸ਼ਾਹ ਦੇ। ਉੱਥੇ ਇਹਨਾਂ ਨੇ ਬੜਾ ਉਦਮ ਕੀਤਾ, ਆਪਣੇ ਖਰਚੇ ਤੇ, ਆਪਣੇ ਥਾਂ ਤੇ, ਆਪਣੀ ਧਰਤੀ ਤੇ ਉਹ ਯਾਦਗਾਰ ਬਣਾਈ ਮਹਾਨ ਯੋਧੇ। ਭਾਵੇਂ ਪਹਿਲਾ ਨਾਮ ਹੀ ਉਹਨਾਂ ਦਾ ਪ੍ਰਚਲਿਤ ਰਿਹਾ ਬਾਬਾ ਬੰਦਾ ਸਿੰਘ ਜੀ ਬਹਾਦਰ, ਕਿਉਂਕਿ ਸਤਿਗੁਰੂ ਜੀ ਨੇ ਪੁੱਛਿਆ ਸੀ, ਉਹਨਾਂ ਆਖਿਆ ਸੀ ਬੰਦਾ, ਇਸੇ ਕਰਕੇ ਉਹ ਤਖੱਲਸ ਹੀ ਉਹਨਾਂ ਨੂੰ ਪ੍ਰਾਪਤ ਹੋ ਗਿਆ। ਭਾਵੇਂ ਕਲਗੀਧਰ ਪਾਤਸ਼ਾਹ ਜੀ ਦੇ ਪਾਸੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜੇ ਤੇ ਕਲਗੀਧਰ ਪਾਤਸ਼ਾਹ ਨੇ ਗੁਰਬਖਸ਼ ਸਿੰਘ ਨਾਮ ਰੱਖਿਆ ਸੀ, ਲੇਕਿਨ ਤਖੱਲਸ ਜੋ ਉਹਨਾਂ ਨੇ ਆਪ ਹੀ ਆਪਣੇ ਮੁਖ ਤੋਂ ਸਤਿਗੁਰਾਂ ਨੂੰ ਆਖਿਆ, ਗੁਰੂ ਪਾਤਸ਼ਾਹ ਕਹਿੰਦੇ ਫਿਰ ਬੰਦਿਆਂ ਵਾਲੇ ਕੰਮ ਕਰੀਏ। ਉਹ ਕੰਮ ਕੀਤੇ ਦੁਨੀਆ ਤੇ ਅੱਜ ਤੱਕ ਉਹਨਾਂ ਦਾ ਨਾਮ ਪ੍ਰਚਲਿਤ ਹੈ। ਬਹੁਤ ਸੁੰਦਰ ਸੰਭਾਲ ਕੀਤੀ ਹੋਈ ਹੈ ਬਾਬਾ ਜੀ ਨੇ। ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਸਾਡੇ ਜਥੇ ਦੇ ਵਿਦਿਆਰਥੀ ਸਿੰਘ ਸਾਹਿਬ ਤੇ ਵੇਦਾਂਤੀ ਜੀ, ਉਹਨਾਂ ਨੇ ਉੱਥੇ ਇਹਨਾਂ ਨੂੰ ਆ ਕੇ ਮਾਣ ਦਿੱਤਾ ਸੀ। ਵਿਦਿਆਲਾ ਚਲਾ ਰਹੇ ਨੇ ਗੁਰਮਤਿ ਸੰਗੀਤ ਦਾ। ਤੇ ਪ੍ਰੋਫੈਸਰ ਅਨੁਰਾਗ ਸਿੰਘ ਜੀ ਬੜੇ ਮਹਾਨ ਗੁਣੀ ਨੇ ਤੇ ਉਹਨਾਂ ਦੇ ਗੁਣਾਂ ਨੂੰ ਇਹਨਾਂ ਨੇ ਗੁਥਲੀ ਗੰਢੀ ਹੈ ਤੇ ਜੋ ਪੁਸਤਕ ਤਿਆਰ ਕੀਤੀ ਹੈ ਤੇ ਉਹ ਰਿਲੀਜ਼ ਕਰ ਰਹੇ ਹੈ। ਮੈਂ ਆਪਣੇ ਤੋਂ ਵੱਡੇ ਜਾਣ ਕੇ ਸਾਡੇ ਇਲਾਕੇ ਦੇ ਮਾਣ ਨੇ, ਸਤਿਕਾਰ ਨੇ ਅਤੇ ਹਮੇਸ਼ਾ ਬੁੱਢੇ ਦਲ ਦੇ ਵਿੱਚ, ਵਿੱਚ ਸਤਿਕਾਰ ਪ੍ਰਾਪਤ ਹੁੰਦਾ ਰਿਹਾ ਅਤੇ ਸਮੇਂ-ਸਮੇਂ ਤੇ ਸਰਕਾਰਾਂ ਦੇ ਵਿੱਚ ਵੀ ਗੁਰੂ ਦੀ ਕਿਰਪਾ ਨਾਲ ਸੋਹਣਾ ਮਾਣ ਤੇ ਸੇਵਾ ਨਿਭਾਉਂਦੇ ਰਹੇ ਤੇ ਉਹਨਾਂ ਦੇ ਆਇਆਂ ਨੂੰ ਮੈਂ ਇੱਥੇ ਜੀ ਆਇਆਂ ਆਖਦਾ ਹਾਂ ਅਤੇ ਗੁਰੂ ਕਿਰਪਾ ਕਰਨ ਆਸ ਰੱਖਦਾ ਹਾਂ ਇਹ ਪੁਸਤਕ ਦੁਆਰਾ, ਕਿਉਂਕਿ ਇੱਥੇ ਗਿਆਨੀ ਜੀ ਗਿਆਨੀ ਮੁਖਤਿਆਰ ਸਿੰਘ ਜੀ ਬੱਚਿਆਂ ਨੂੰ ਜੋ ਹੈ ਵਿੱਦਿਆ, ਜਿਹੜਾ ਕੀਰਤਨ ਸਿਖਲਾਈ ਦਿੰਦੇ ਰਹਿੰਦੇ ਹੈ, ਇਹਦੇ ਵਿੱਚ ਇਹਨਾਂ ਨੂੰ ਵੀ ਬਹੁਤ ਸਾਰਾ ਕੁਝ ਪ੍ਰਾਪਤ ਹੋਵੇਗਾ, ਕਿਉਂਕਿ ਅਨੁਰਾਗ ਸਿੰਘ ਜੀ ਬੜੇ ਅੱਜ ਦੇ ਸਮੇਂ ਦੇ ਵਿੱਚ ਗੁਣੀਆਂ ਚੋਂ ਗੁਣੀ ਮਿਣੇ ਹੋਏ ਹਨ। ਤੇ ਮੈਂ ਸਮਾਂ ਸਾਡਾ ਜਿਹੜਾ ਕਥਾਵਾਚਕਾਂ ਦਾ ਕੰਮ ਹੁੰਦਾ ਹੈ, ਫੁੱਲਾਂ ਹੀ ਚੱਲਦੇ ਹੁੰਦੇ ਆ, ਤੇ ਇਹਨਾਂ ਨੇ ਦੋ ਤਿੰਨ ਹੀ ਥਾਈਂ ਜਾਣਾ ਹੈ। ਇਸ ਕਰਕੇ ਮੈਂ ਇੱਥੇ ਹੀ ਸੰਕੋਚ ਦਿੰਦਾ ਆਪਦੇ ਵਿਚਾਰ ਨੂੰ। ਆਸ ਕਰਦਾ ਹਾਂ ਬਾਬਾ ਜੀ ਆਏ ਹੈ, ਸਿਰ ਮੱਥੇ ਜੀਓ ਆਇਆਂ। ਅਤੇ ਮੈਂ ਬੇਨਤੀ ਕਰਾਂਗਾ ਗਿਆਨੀ ਮੁਖਤਿਆਰ ਸਿੰਘ ਜੀ ਸਾਡੇ ਜਥੇ ਵੱਲੋਂ, ਇਸ ਸਥਾਨ ਵੱਲੋਂ ਜੋ ਹੈ ਉਹਨਾਂ ਨੂੰ ਪਹਿਲਾਂ ਸਤਿਕਾਰ ਦੇਣਗੇ। ਸਿੰਘ ਜੀ ਕਿੱਥੇ ਹੈ ਉਹ? ਭਾਈ ਸਰੋਪਾ ਲਿਆ ਤੇ ਆਪਾਂ ਜਥੇ ਵੱਲੋਂ ਇਹਨਾਂ ਦਾ ਸਤਿਕਾਰ ਮਾਣ ਕਰੀਏ, ਤੇ ਉਸ ਤੋਂ ਬਾਅਦ ਜੋ ਹੈ ਪੁਸਤਕ ਦੀ ਜਿਹੜੀ ਹੈ ਉਹ ਰਲੀਜ਼ ਹੋਣੀ ਹੈ। ਤੇ ਇੱਕ ਮਿੰਟ ਗਿਆਨੀ ਜੀ, ਆ ਸਰੋਪਾ ਸਰੋਪਾ ਦਿਓ ਜੀ ਆਪਾਂ ਤੁਸੀਂ ਵੱਡੇ ਹੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਕਰ ਜਾਵੇ ਨਿਹਾਲ ਹੋ ਜਾਵੇ, ਫਤਿਹ ਪਾਵੇ।
ਸਤਿ ਸ੍ਰੀ ਅਕਾਲ। ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਮੈਂ ਬੁੱਕਸ ਲੈ ਕੇ ਆਉਂਦਾ।
ਓਏ ਉਹ ਵੀ ਫਿਰ ਉੱਧਰ ਕਰ ਲਾਂਗੇ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਇਹ ਰੱਖ ਦਿਓ ਗੁਰਦੁਆਰਾ ਸਾਹਿਬ ਤੋਂ ਬਾਬਾ ਜੀ।
ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਪੂਰਨ ਸਿੰਘ ਜੀ ਮਨ ਧਾਰੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਇਹ ਬੁੱਕਸ ਦਿਓ। ਅੱਗੇ ਸਿੱਧੇ ਹੋਏ ਬਾਬਾ ਜੀ ਬੈਠਾ। ਪਰਵਿੰਦਰ ਵਾਲੀਆ ਜੀ ਸਾਡੇ ਸਰਪ੍ਰਸਤ ਨੇ। ਇੱਕ ਮਿੰਟ ਜਰਾ ਥੋੜ੍ਹਾ ਜਿਹਾ, ਸੌਰੀ।
ਸੋ ਨਿਹਾਲ। ਵਾਲੀਆ ਸਾਹਿਬ
ਰਗ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਗੁਰੂ ਪਿਆਰੇ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਬੜੇ ਪਿਆਰ, ਸਤਿਕਾਰ, ਸ਼ਰਧਾ ਭਾਵਨਾ ਦੇ ਨਾਲ ਦਮਦਮੀ ਟਕਸਾਲ ਦੇ ਬਾਰ੍ਹਵੇਂ ਮੁਖੀ ਸ਼੍ਰੀਮਾਨ ਸੰਤ ਬਾਬਾ ਗੁਰਬਚਨ ਸਿੰਘ ਜੀ ਵਿਦਿਆ ਮਾਰਤੰਡ, ਉਹਨਾਂ ਦੇ ਵਿਦਿਆਰਥੀ ਗਿਆਨੀ ਭੁਪਿੰਦਰ ਸਿੰਘ ਜੀ ਬੋਪਾਰਾਏ, ਜੋ ਉਹਨਾਂ ਦੇ ਨਾਲ ਗੁਰਮੁਖ ਪਿਆਰੇ ਸਤਿਕਾਰਯੋਗ ਭਾਈ ਕ੍ਰਿਸ਼ਨ ਕੁਮਾਰ ਬਾਬਾ ਜੀ, ਬਾਬਾ ਬੰਦਾ ਸਿੰਘ ਫੈਡਰੇਸ਼ਨ ਪਹੁੰਚੇ ਹਨ, ਵਾਲੀਆ ਜੀ ਪਹੁੰਚੇ ਨੇ, ਜੀ ਆਇਆਂ ਨੂੰ। ਅਤੇ ਜੋ ਅੱਜ ਵਿਸ਼ੇਸ਼ ਤੌਰ ਤੇ ਗੁਰੂ ਮਹਾਰਾਜ ਜੀ ਪਾਤਸ਼ਾਹ ਜੀ ਦੀ ਕਿਰਪਾ ਦੁਆਰਾ, ਬਖਸ਼ਿਸ਼ ਦੁਆਰਾ ਇਹ ਪੁਸਤਕ ਇਲਾਹੀ ਗਿਆਨ ਦਾ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ ਸਰਬ ਸਾਂਝੀ ਗੁਰਬਾਣੀ ਦੀ ਪਵਿੱਤਰ ਪੁਸਤਕ ਰਲੀਜ਼ ਕੀਤੀ ਹੈ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਇੱਥੇ ਆ ਕਰਕੇ ਦਰਸ਼ਨ ਦਿੱਤੇ ਨੇ ਅਤੇ ਵਿਚਾਰ ਸਾਂਝੇ ਕੀਤੇ ਨੇ। ਦਾਸ ਅਤੇ ਸਤਿਕਾਰਯੋਗ ਸੇਵਾ ਰਤਨ ਪੰਥ ਰਤਨ ਬਾਬਾ ਬਲਵੀਰ ਸਿੰਘ ਜੀ, ਛਿਆਨਵੇਂ ਕਰੋੜੀ ਬੁੱਢਾ ਦਲ ਦੇ ਜਥੇਦਾਰ ਸਿੰਘ ਸਾਹਿਬਾਨ ਅਤੇ ਸਤਿਕਾਰਯੋਗ ਬਾਬਾ ਲਾਲ ਸਿੰਘ ਜੀ, ਇਸੇ ਤਰ੍ਹਾਂ ਭਾਈ ਜਸਵਿੰਦਰ ਸਿੰਘ ਜੀ, ਜਥੇਦਾਰ ਜੱਸੀ ਜੀ, ਸਮੂਹ ਸਾਰੇ ਮੈਨੇਜਮੈਂਟ ਵੱਲੋਂ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਇਸੇ ਤਰ੍ਹਾਂ ਬੜੇ ਪਿਆਰ, ਸਤਿਕਾਰ, ਸ਼ਰਧਾ ਭਾਵਨਾ ਦੇ ਨਾਲ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਸੰਗਤਾਂ ਨੂੰ ਦਰਸ਼ਨ ਦਿੰਦੇ ਰਹਿਣ। ਸੋ ਆਓ ਪਿਆਰ ਸਤਿਕਾਰ ਦੇ ਨਾਲ ਗੁਰੂ ਘਰ ਦੇ ਰਾਗੀ ਸਿੰਘਾਂ ਨੂੰ ਪਾਸੋਂ ਆਪਾਂ ਤਕਰੀਬਨ ਬਾਰਾਂ ਵੱਜ ਕੇ ਪੈਂਤੀ ਮਿੰਟ ਤੱਕ ਗੁਰੂ ਕੀ ਬਾਣੀ ਦੇ ਸ਼ਬਦ ਕੀਰਤਨ ਨਾਲ ਜੁੜੀਏ। ਉਪਰੰਤ ਗਿਆਨੀ ਦਿਲਬਾਗ ਸਿੰਘ ਜੀ ਆਪ ਦੇ ਨਾਲ ਗੁਰਬਾਣੀ ਦੀ ਵਿਚਾਰ ਸਾਂਝੀ ਕਰਨਗੇ, ਜਿੱਥੇ ਸਤਿਕਾਰਯੋਗ ਗਿਆਨੀ ਭੁਪਿੰਦਰ ਸਿੰਘ ਜੀ ਦਮਦਮੀ ਟਕਸਾਲ ਦੇ ਵਿਦਿਆਰਥੀ ਪਹੁੰਚੇ ਹਨ, ਜਿੱਥੇ ਅੱਜ ਇਹ ਇਲਾਹੀ ਗਿਆਨ ਸਾਗਰ ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਸਰਬ ਸਾਂਝੀ ਵਾਲਤਾ ਦੀ ਪੁਸਤਕ ਰਲੀਜ ਹੋਈ ਹੈ। ਉੱਥੇ ਨਾਲ ਹੀ ਗੁਰੂ ਕਲਗੀਧਰ ਪਾਤਸ਼ਾਹ ਜੀ ਵੱਲੋਂ ਬਖਸ਼ਾਈ ਹੋਈ ਬਖਸ਼ੀ ਹੋਈ ਦਮਦਮੀ ਟਕਸਾਲ ਦੀ ਜੋ ਵਿਸ਼ੇਸ਼ ਤੌਰ ਤੇ ਸਥਾਪਨਾ ਦਿਵਸ ਵੀ ਚੱਲ ਰਿਹਾ ਹੈ, ਉਹਦੇ ਬਾਰੇ ਵਿਚਾਰ ਗਿਆਨੀ ਦਿਲਬਾਗ ਸਿੰਘ ਜੀ ਆਪ ਦੇ ਨਾਲ ਸਾਂਝੇ ਕਰਨਗੇ ਜੀ। ਬੇਨਤੀ ਕਰਾਂਗਾ ਗਿਆਨੀ ਹਰਭਜਨ ਸਿੰਘ ਜੀ ਹੁਣਾਂ ਨੂੰ, ਉਹ ਆਪ ਦੇ ਨਾਲ ਗੁਰੂ ਕੀ ਬਾਣੀ ਦੇ ਸ਼ਬਦ ਕੀਰਤਨ ਦੇ ਹਾਜ਼ਰੀ ਭਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ।